ਸੁਖਬੀਰ ਸਿੰਘ ਬਾਦਲ ਨੇ ਜਗਦੀਪ ਚੀਮਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਦੂਜੇ ਪਾਸੇ ਜਗਦੀਪ ਚੀਮਾ ਨੇ ਕਿਹਾ ਕਿ ਮੈਨੂੰ ਪਾਰਟੀ ਦੇ ਵਿੱਚੋਂ ਕੱਢਿਆ ਤਾਂ ਗਿਆ ਹੈ, ਪਰੰਤੂ ਦੂਜੇ ਪਾਸੇ ਮੈਂ ਪਹਿਲਾਂ ਅਸਤੀਫਾ ਦੇ ਦਿੱਤਾ ਸੀ, ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਹੱਥ ਜੋੜ ਕੇ ਰਿਪਲਾਈ ਦਿੱਤਾ। ਹਾਲਾਂਕਿ ਇਸ ਨੂੰ ਲੈ ਕੇ ਹੁਣ ਇੱਕ ਹੋਰ ਹੈਰਾਨੀਜਨਕ ਖੁਲਾਸੇ ਬਾਹਰ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਸਾਹਮਣੇ ਆਇਆ ਹੈ ਕਿ ਸਾਰਾ ਕੁਝ ਪਲਾਨ ਦੇ ਹਿਸਾਬ ਨਾਲ ਹੋਇਆ ਤੇ ਉੱਥੇ ਹੀ ਪਹਿਲਾਂ ਇੱਕ ਵੱਡੀ ਕਾਨਫਰੰਸ ਹੋਣੀ ਸੀ, ਤੇ ਜਿਸ ਤੋਂ ਬਾਅਦ ਇੱਕ ਗੰਭੀਰ ਇਲਜ਼ਾਮ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਏ ਜਾ ਰਹੇ ਨੇ। ਹੈਰਾਨ ਕਰਨ ਵਾਲੇ ਖੁਲਾਸੇ ਬਾਹਰ ਆਏ ਨੇ ਤੇ ਜਗਦੀਪ ਚੀਮਾ ਨੂੰ ਲੈ ਕੇ ਉੱਥੇ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜ਼ਿਲ੍ਹਾ ਪ੍ਰਧਾਨ ਤੇ ਦੂਜੇ ਪਾਸੇ ਦੱਸ ਦਈਏ ਕਿ ਉਹਨਾਂ ਦੀ ਲੀਡਰਸ਼ਿਪ ਉਹਨਾਂ ਦੇ ਨਾਲ ਮੌਜੂਦ ਹੈ, ਤੇ ਉੱਥੇ ਹੀ ਇੱਕ ਹੈਰਾਨ ਕਰਨ ਵਾਲੇ ਖੁਲਾਸੇ ਉਹਨਾਂ ਨੇ ਬਾਹਰ ਲਿਆਂਦੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਥੋਂ ਦੇ ਹਲਕਾ ਇੰਚਾਰਜ ਜੋ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਸਮੇਂ ਸੀਗੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ Video ਵਗੈਰਾ ਤੇ Interview ਵਗੈਰਾ ਦਿੱਤੀ। ਅੱਜ ਅਸੀਂ ਤੁਹਾਡੇ ਸਾਹਮਣੇ ਸਾਰੀ ਗੱਲ ਜਿਹੜੀ ਹੈ ਰੱਖਣੀ ਚਾਹੁੰਦੇ ਹਾਂ ਕਿ ਕਿਉਂ ਜਿਹੜੀ ਇਹ ਉਸ ਸਮੇਂ ਪਾਰਟੀ ਨੂੰ ਜਿਹੜੀ ਕਾਰਵਾਈ ਕਰਨੀ ਪਈ ਔਰ ਜਿਹੜਾ ਆਗੂ ਇਹ ਗੱਲਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਾ ਰਹੇ ਨੇ ਵੀ ਮੈਨੂੰ ਪਾਰਟੀ ਵਿੱਚੋਂ ਕੱਢਤਾ ਜਾਂ ਮੈਨੂੰ ਜਿਹੜਾ ਪਾਰਟੀ ਦੇ ਜਿਹੜੇ ਗਤੀਵਿਧੀਆਂ ਉਹ ਠੀਕ ਨਹੀਂ ਹੈਗੀਆਂ, ਉਹਦੇ ਬਾਰੇ ਅਸੀਂ ਗੱਲ ਕਰਨੀ ਚਾਹੁੰਦੇ ਹਾਂ। ਕਿਉਂਕਿ ਜਿਹੜਾ ਇਹ ਪਿਛਲੇ ਸਮੇਂ ਇਹ ਜਿਹੜੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਇਹ ਇੱਕ ਦਿਨ ਤੋਂ ਨਹੀਂ ਸ਼ੁਰੂ ਹੋਈਆਂ, ਬਲਕਿ ਕਾਫੀ ਲੰਮੇ ਸਮੇਂ ਤੋਂ ਪਾਰਟੀ ਵਿਰੋਧੀ ਗਤੀਵਿਧੀਆਂ ਹੋ ਰਹੀਆਂ ਸੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਇੱਥੋਂ ਦੇ ਇੱਕ ਜਿਹੜਾ ਸਾਡਾ ਅਕਾਲੀ ਦਲ ਦਾ ਬੀਸੀ ਵਿੰਗ ਦਾ ਪ੍ਰੈਜ਼ੀਡੈਂਟ ਸੀਗਾ, ਉਹਦੇ ਉੱਤੇ ਹਮਲਾ ਹੋਇਆ, ਉਹਦੇ ਤੇ ਬਾਈ ਨੇਮ ਜਿਹੜਾ ਪਰਚਾ ਜਗਦੀਪ ਸਿੰਘ ਚੀਮਾ ਦੇ ਨਾਂ ਦੇ ਉੱਤੇ ਹੋਇਆ। ਔਰ ਉਸ ਸਮੇਂ ਆਮ ਆਦਮੀ ਪਾਰਟੀ ਦੇ ਜਿਹੜੇ ਉਹ ਜਿਹੜੇ ਉੱਪਰਲੇ ਜਿਹੜੇ ਆਗੂ ਸੀ, ਉਹਨਾਂ ਦੇ ਨਾਲ ਮੀਟਿੰਗਾਂ ਵੀ ਹੋਈਆਂ। ਉਸ ਸਮੇਂ ਵੀ ਜਿਹੜੇ ਇਹ ਆਮ ਆਦਮੀ ਪਾਰਟੀ 'ਚ ਪਾਰਟ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾਣ ਲੱਗੇ ਸੀ ਔਰ ਇਹਨਾਂ ਦਾ ਕੋਈ ਮਸਲਾ ਉੱਥੇ ਹੱਲ ਹੋ ਗਿਆ, ਪਰ ਇਹ ਉਸ ਸਮੇਂ ਜਾ ਨਹੀਂ ਸਕੇ। ਔਰ ਉਸ ਤੋਂ ਬਾਅਦ ਫੇਰ ਦੁਬਾਰਾ ਜਦੋਂ ਹੁਣ ਜਿਹੜਾ ਤੁਹਾਨੂੰ ਅਸੀਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਵੀ ਜਿਹੜੇ ਇਹ ਕਹਿੰਦੇ ਨੇ ਵੀ ਜਿਵੇਂ ਵਰਕਰਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਅੱਜ ਤੁਹਾਡੇ ਸਾਹਮਣੇ ਅਸੀਂ ਸਾਰੀ ਗੱਲ ਜਿਹੜੀ ਹੈ ਨੰਗੀ ਕਰਨੀ ਚਾਹੁੰਦੇ ਹਾਂ ਵੀ ਜਿਵੇਂ ਇਹ ਜਿਹੜਾ ਸਾਰਾ ਜੋ ਪਾਰਟੀ ਨੇ ਜਿਹੜੀ ਗੱਲ ਕੀਤੀ ਵੀ ਇਹ ਗਤੀਵਿਧੀਆਂ ਪਾਰਟੀ ਦੇ ਅਗੇਂਸਟ ਕਰ ਰਹੇ ਨੇ, ਉਹਦੇ ਵਿੱਚ ਦੇਖੋ ਤੁਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਗੂ ਹੋਵੇ, ਉਹਦੀਆਂ ਤਾਰਾਂ ਆਰ ਐਸ ਐਸ ਦੇ ਆਗੂ ਨਾਲ ਜੁੜੀਆਂ ਹੋਣ, ਇਹ ਗੱਲ ਆਹ ਪ੍ਰਤੱਖ ਤਸਵੀਰ ਹੈ। ਕਿਉਂਕਿ ਜਿਸ ਦਿਨ ਇਹ ਜਿਹੜਾ ਪਾਰਟੀ ਦੇ ਵਿੱਚ ਇਹਨਾਂ ਨੇ ਉੱਥੇ ਇਹਨਾਂ ਨੂੰ ਇਹਨਾਂ 'ਤੇ ਕਾਰਵਾਈ ਕੀਤੀ ਗਈ, ਉਸ ਦਿਨ ਆਪਣੇ ਆਪ ਜਗਦੀਪ ਸਿੰਘ ਚੀਮਾ ਜੀ ਇਹ ਗੱਲ ਨੂੰ ਮੰਨ ਰਹੇ ਨੇ ਵੀ ਮੈਨੂੰ ਇੱਕ ਵੱਜ ਕੇ ਤੀਹ ਮਿੰਟ 'ਤੇ ਮੈਂ ਆਪ ਜਿਹੜਾ ਮੈਸੇਜ ਕੀਤਾ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮੈਂ ਜਿਹੜਾ ਪਾਰਟੀ ਤੋਂ ਅਸਤੀਫਾ ਦਿੰਦਾ। ਇੱਕ ਪਾਸੇ ਆਪੇ ਅਸਤੀਫਾ ਦੇ ਰਹੇ ਨੇ, ਦੂਜੇ ਪਾਸੇ ਆਪੇ ਪਾਰਟੀ ਦੇ ਉੱਤੇ ਬਾਅਦ ਚ ਗਿਲਾ ਕਰ ਰਹੇ ਨੇ ਮੈਨੂੰ ਕੱਢਤਾ, ਮੈਂ ਪਾਰਟੀ ਦੇ ਵਿੱਚ ਮੈਨੂੰ ਪੁੱਛਿਆ ਨਹੀਂ ਹੈ। ਔਰ ਤੁਹਾਡੇ ਸਾਹਮਣੇ ਜਿਹੜੀ ਅਸੀਂ ਗੱਲ ਰੱਖਣੀ ਚਾਹੁੰਦੇ ਹਾਂ ਵੀ ਪਾਰਟੀ ਨੇ ਕਿਉਂ ਕਾਰਵਾਈ ਕੀਤੀ। ਆਹ ਇੱਕ ਤਜਿੰਦਰ ਸਿੰਘ ਸਰਾਂ ਹੈ, ਜਿਹਦੀਆਂ ਪਿਛਲੇ ਸਮੇਂ ਜਿਹੜੀਆਂ ਇੱਕ ਹੋਟਲ ਦੇ ਵਿੱਚ ਗਿਆਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਫੋਟੋਆਂ ਨਸ਼ਰ ਹੋਈਆਂ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ। ਉਹੀ ਜਿਹੜਾ ਤਜਿੰਦਰ ਸਿੰਘ ਸਰਾਂ ਹੈ, ਉਹ ਪ੍ਰੈਸ ਨੂੰ ਚੰਡੀਗੜ੍ਹ ਦੀ ਨੂੰ ਜਿਹੜਾ ਇਨਵਾਈਟ ਕਰ ਰਿਹਾ, ਜਿਹਦੇ ਵਿੱਚ ਉਹ ਸਾਰਾ ਲਿਖ ਕੇ ਖੁਲਾਸਾ ਕਰ ਰਿਹਾ, ਪੰਜਾਬ ਕੀ ਸਿਆਸਤ ਮੇਂ ਆਨੇ ਵਾਲਾ ਹੈ ਬੜਾ ਭੂਚਾਲ,
ਚੰਡੀਗੜ੍ਹ ਪ੍ਰੈਸ ਕਲੱਬ 'ਚ ਵੈਨਿਊ ਸੀ,
ਸੀਨੀਅਰ ਅਕਾਲੀ ਲੀਡਰ ਕਰੇਗਾ ਆਵਾਜ਼ ਖੁਲਾਸਾ, ਬਦਲ ਦੇਂਗੇ ਰਾਜਨੀਤੀ ਕੇ ਸਮੀਕਰਨ। ਔਰ ਉਹਦੇ ਵਿੱਚ ਸਾਰਾ ਕੁਝ ਸਥਾਨ ਲਿਖਿਆ ਚੰਡੀਗੜ੍ਹ ਪ੍ਰੈਸ ਕਲੱਬ ਤੇ ਤਰੀਕ ਲਿਖੀ ਹੋਈ ਹੈ, ਟਾਈਮ ਲਿਖਿਆ ਦੁਪਹਿਰ ਤਿੰਨ ਵੱਜ ਕੇ ਪੰਦਰਾਂ ਮਿੰਟ।
ਟਾਈਮ ਲਿਖਿਆ।
ਇਹ ਉਹਨੇ ਆਪਣੇ ਤਜਿੰਦਰ ਸਿੰਘ ਸਰਾਂ ਨੇ ਸਾਰੀ ਪ੍ਰੈਸ ਦੇ ਜਿੰਨੇ ਪੱਤਰਕਾਰ ਵੀਰ ਸੀਗੇ ਉਹਨਾਂ ਨੂੰ ਇਹ ਇੱਕ WhatsApp ਤੇ ਮੈਸੇਜ ਭੇਜਿਆ ਵੀ ਇੰਨੇ ਵਜੇ ਤਿੰਨ ਵੱਜ ਕੇ ਪੰਦਰਾਂ ਮਿੰਟ ਦੇ ਉੱਤੇ ਜਗਦੀਪ ਸਿੰਘ ਚੀਮਾ ਜੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਦੇਖੋ ਤੁਸੀਂ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀਗੀਆਂ। ਇਹ ਗਿਆਰਾਂ ਵਜੇ ਦੇ ਲਗਭਗ ਮੈਸੇਜ ਹੋਇਆ ਔਰ ਸਾਰੀ ਪ੍ਰੈਸ ਨੂੰ ਜਿਹੜੀ ਹੈ ਪ੍ਰਬੰਧ ਆ ਜਿਹੜਾ ਪ੍ਰੈਸ ਕਲੱਬ ਦਾ, ਉਹ BJP ਨੇ ਕੀਤਾ, BJP ਦੇ ਆਰਐਸਐਸ ਦੇ ਏਜੰਟ ਨੇ ਤਜਿੰਦਰ ਸਿੰਘ ਸਰਾਂ ਨੇ ਕੀਤਾ, ਜਿਹਦਾ WhatsApp ਦੀ ਤੁਹਾਨੂੰ ਅੱਜ ਅਸੀਂ ਫੋਟੋ ਦਿਖਾ ਰਹੇ ਹਾਂ।